ਅਜਿhandle ਦੇ ਹਰ ਪੀੜਤ ਪਰਵਾਹ ਨੂੰ ਜਿਹੜਾ ਉਹ ਮੌਜੂਦਾ ਜਿਹੜਾ ਬੰਦਿਆ ਅੱਜ ਅਸੀਂ 8 ਪਿੰਡਾਂ ਦੇ ਜਿਨ੍ਹਾਂ ਦੀ ਫਸਲ ਖਰਾਬ ਹੋਈ ਸੀਗੀ ਉਹਨਾਂ ਨੂੰ ਮੌਜੂਦਾ ਦਿੱਤਾ ਅਸੀਂ ਜਿਉਂ-ਜਿਉਂ ਸਾਡਾ ਕੇਸ ਤਿਆਰ ਹੋਈ ਜਾਂਦੇ ਆ ਤੇ ਉਹ ਤੋਂ ਅਸੀਂ ਪੈਸੇ ਜਿਹੜੇ ਪਾਈ ਜਾਂਦੇ ਆ ਉਹ ਚੈੱਕ ਜਿਹੜੇ ਆ ਵੱਢੀ ਜਾਂਦੇ ਆ ਸੋ ਅੱਜ ਅਸੀਂ ਸਾਡੇ 450 ਬੰਦੇ ਨੂੰ ਮਤਲਬ ਜਿਹੜਾ 8 ਪਿੰਡਾਂ ਦੇ 450 ਜਿਹੜੇ ਕਿਸਾਨ ਸੀਗੇ ਉਹਨਾਂ ਨੂੰ ਦਿੱਤਾ ਚੱਕ ਡੋਗ ਦਾ ਚੱਕ ਫੂਲਾ ਕੋਟਲੀ ਜਮੀਰ ਸਿੰਘ ਅਰਮਦਾਸ ਕਤਲੇ ਨੰਗਲ ਸੋਲ ਸਮਵਾਲ ਤੇ ਗਗੋ ਗਗੋਮਾਲ 2 ਕਰੋੜ 65 ਲੱਖ ਜਿਹੜਾ ਮਤਲਬ 5 500 57 ਪੀ ਜਿਹੜਾ ਉਹ ਆਪਾਂ ਅੱਜ ਵੱਡੇ ਆ ਅਗਲੇ ਵੀਕ ਫੇਰ ਅਸੀਂ ਹਰ ਵੀਕ ਕੀ ਅਸੀਂ ਜਿਹੜਾ ਮੋਜਾ ਆਪਣੇ ਕਿਸਾਨਾਂ ਨੂੰ ਜਿਹੜਾ ਲਗਾਤਾਰ ਦੇ ਦੇ ਬਸ ਮੈਂ ਤੁਹਾਡੇ ਦਾ ਹੀ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਹਰ ਬੰਦੇ ਨੂੰ ਮੋਜਾ ਮਿਲੂਗਾ ਚੇਕੇ ਦੀ ਫਸਲ ਖਰਾਬ ਹੋਈ ਹੈ ਚੇਕੇ ਦਾ ਘਰ ਖਰਾਬ ਹੋਇਆ ਜਾਂ ਕਿਸੇ ਦਾ ਪਸ਼ੂ ਤੁਹਾਨੂੰ ਜਿਹੜਾ ਉਹ ਖਰਾਬ ਹੋਇਆ ਹਰ ਇੱਕ ਨੂੰ ਮੁਆਵਜ਼ਾ ਦੇਵਾਂਗੇ ਬਸ ਜਿਹਦੇ ਜਿਹਦੇ ਤਿਆਦ ਹੋ ਜਾਂਦੇ ਉਸੇ ਦੇ ਵੰਡੀ ਜਾਂਦੇ ਆ ਜੇ ਕੋਈ ਰਹਿ ਜਾਂਦਾ ਕਿਸੇ ਦਾ ਨਹੀਂ ਬਣਿਆ ਜਾਂ ਉਹਦੇ ਕੋਲ ਬੈਂਕ account ਦੇ ਵਿੱਚ ਪ੍ਰੋਬਲਮ ਹੈ ਤਾਂ ਐਸਡੀਐਮ ਸਾਹਿਬ ਦੇ ਦਫ਼ਤਰ ਆ ਕੇ ਐਸਡੀਐਮ ਸਾਹਿਬ ਨੂੰ ਮਿਲ ਲੈਣ ਪੰਜਾਬ ਸਰਕਾਰ ਨੇ ਹਦਾਇਤ ਕੀਤੀ ਹੈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਸੇਮਾਨ ਜੀ ਨੇ ਹਦਾਇਤ ਕੀਤੀ ਹੈ ਕਿ ਹਰ ਬੰਦੇ ਨੂੰ ਜਿਹਦਾ ਵੀ ਨੁਕਸਾਨ ਹੈ ਉਹਨੂੰ ਮੁਆਵਜ਼ਾ ਜਰੂਰ ਦਿੱਤਾ ਜਾਵੇ